ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਤੇ ਅੱਜ ਆਪਾਂ ਜਿਹੜੀ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ, ਉਹ ਹੈਗੀ ਆ ਪਸ਼ਮੀਨੇ ਦੇ ਵਿੱਚ ਪ੍ਰਿੰਟਡ ਸੂਟਸ। Tista ਦੇ, Riva ਦੇ, Ramtex ਦੇ, ਸਾਰੇ ਡਿਫਰੈਂਟ ਬ੍ਰਾਂਡ ਦੇ ਸੂਟ ਹੋਣਗੇ। ਆਪਾਂ ਤੁਹਾਨੂੰ ਸਾਰੇ ਅਨਸਟਿਚ ਸ਼ੋਅ ਕਰਦੇ ਹਾਂ। ਜੇ ਤੁਹਾਨੂੰ ਇਹਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਤੁਹਾਨੂੰ ਇਹਦੇ ਵਿੱਚੋਂ ਸੂਟਸ ਆਪਣੇ ਤੋਂ ਰੈਡੀ ਕਰਾਉਣੇ ਨੇ, ਵਰਕ ਵਗੈਰਾ ਕਰਾਉਣਾ, ਬਾਟਮ ਤੇ ਦੁਪੱਟੇ ਰੈਡੀ ਕਰਾਉਣੇ ਨੇ, ਸਾਰਾ ਕੁਝ ਕੰਪਲੀਟ ਕਰਾਉਣਾ, ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ। ਜੇ ਤੁਸੀਂ ਅਨਸਟਿਚ ਲੈਣੇ ਨੇ ਤਾਂ ਵੀ ਤੁਸੀਂ ਲੈ ਸਕਦੇ ਹੋ। ਤੇ ਆਪਣਾ ਨੰਬਰ ਜਿਹੜਾ ਹੈਗਾ 6283332600, ਉੱਪਰ ਆਪਾਂ ਮੈਂਸ਼ਨ ਕਰ ਦੇਵਾਂਗੇ। ਤੇ ਜਿਹੜੀ ਆਪਣੀ ਬੁਟੀਕ ਹੈ ਉਹ ਹੈਗੀ ਸੁਨਾਮ, ਤੁਸੀਂ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਹੋ। ਸੋ ਤੁਸੀਂ ਆਪਣਾ ਜਿਹੜੀ YouTube ਦਾ ਚੈਨਲ ਹੈ ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਿਹੜਾ ਉਹਨੂੰ ਪ੍ਰੈਸ ਕਰਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਨਾਲ ਮਿਲ ਸਕੇ। ਜਿਹੜਾ ਆਪਣਾ Instagram ਦਾ ਪੇਜ ਹੈਗਾ ਉਹ ਹੈਗਾ kaurboutique19, ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਉੱਥੇ ਆਪਾਂ ਡੇਲੀ ਅਪਡੇਟ ਜਿਹੜੀ ਰੀਲਸ ਹੁੰਦੀਆਂ ਨੇ ਉਹ ਪਾਉਂਦੇ ਆ, ਤੁਸੀਂ ਉਹ ਵੀ ਜਾ ਕੇ ਜ਼ਰੂਰ ਦੇਖਿਆ ਕਰੋ। ਸੋ ਆਪਾਂ ਤੁਹਾਨੂੰ ਵੀਡੀਓ ਜਿਹੜੀ ਸਟਾਰਟ ਕਰਦੇ ਹਾਂ ਫਸਟ ਪ੍ਰਿੰਟ ਤੋਂ। ਫਸਟ ਪ੍ਰਿੰਟ ਹੈ ਜਿਹੜਾ ਉਹ ਹੈਗਾ Ramtex ਦਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਵੇਖੋ, ਆ ਵੇਖੋ Ramtex ਦਾ। ਤੁਹਾਨੂੰ ਆਪਾਂ ਪ੍ਰੋਪਰ ਓਪਨ ਕਰਕੇ ਸ਼ੋ ਕਰਦੇ ਹਾਂ ਵੀਡੀਓ 'ਚ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਕਲਰ ਵੀ ਬਹੁਤ ਪਿਆਰਾ ਹੈ, ਸੋਬਰ ਜਿਹਾ, ਲਾਈਟ ਵੀ ਨਹੀਂ ਹੈਗਾ। ਇਹਨੂੰ ਆਪਾਂ ਵਧੀਆ ਤਰੀਕੇ ਨਾਲ ਰੈਡੀ ਕਰ ਸਕਦੇ ਹਾਂ। ਪਲੇਨ ਇਹਦੇ ਨਾਲ ਬਾਟਮ ਆਊਗੀ। ਦੇਖੋ, ਤੁਸੀਂ ਇਹ ਤੇ ਵਰਕ ਕਰਾ ਸਕਦੇ ਹੋ, ਦੁਪੱਟਾ ਟਾਈ ਡਾਈ ਕਰਾ ਕੇ ਦੁਪੱਟੇ ਦੀ ਫਿਨਿਸ਼ਿੰਗ ਵਗੈਰਾ ਕਰਵਾ ਸਕਦੇ ਹੋ। ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ, ਆਪਾਂ ਉੱਦਾਂ ਰੈਡੀ ਕਰ ਦਾਂਗੇ। ਜੇ ਤੁਸੀਂ ਐਂ ਮੰਗਵਾਉਣਾ ਤਾਂ ਤੁਹਾਡੀ ਚੋਇਸ ਹੈ। ਠੀਕ ਹੈ ਜੀ, ਫਸਟ ਪ੍ਰਿੰਟ ਹੈ ਜਿਹੜਾ, ਦੇਖ ਲਓ। ਜਿਹੜਾ ਜਿਹੜਾ ਤੁਹਾਨੂੰ ਪਸੰਦ ਹੋਊਗਾ, ਜਲਦੀ ਜਲਦੀ ਜਾ ਕੇ WhatsApp ਤੇ ਆਰਡਰ ਪਲੇਸ ਕਰਦੇ ਜਾਇਓ ਤੇ ਆਪਣੇ ਲਈ ਸੂਟ ਬੁੱਕ ਕਰਵਾਉਂਦੇ ਜਾਇਓ। ਸੈਕਿੰਡ ਜਿਹੜਾ ਪ੍ਰਿੰਟ ਆਊਗਾ ਉਹ ਵੀ ਬਹੁਤ ਪਿਆਰਾ ਹੈ, ਉਹ ਵੀ ਜਿਹੜਾ ਹੋਊਗਾ Ramtex ਦਾ ਹੀ ਹੋਊਗਾ। ਜਿੰਨਾ ਵੀ fabric ਆਪਣੇ ਕੋਲੋਂ ਤੁਹਾਨੂੰ ਮਿਲੂਗਾ ਸਾਰਾ ਬ੍ਰਾਂਡ ਦਾ ਹੋਊਗਾ, ਕੁਝ ਵੀ ਇੱਦਾਂ ਨਹੀਂ ਹੈਗਾ ਕਿ ਵਿਦਆਊਟ ਬ੍ਰਾਂਡ ਤੁਹਾਨੂੰ ਕੋਈ ਵੀ ਪ੍ਰਿੰਟ ਮਿਲੂਗਾ। ਚੈੱਕ ਕਰ ਲਓ, ਕੰਨੀ ਤੇ ਲਿਖਿਆ ਹੋਊਗਾ ਪ੍ਰੋਪਰ Ramtex। ਕੋਈ ਇਹਦੇ ਤੇ ਬੁਰ ਨਹੀਂ ਆਊਗਾ, ਕੋਈ ਇਹਦੀ ਕਲਰ ਦੀ ਕੋਈ ਸ਼ਰਿੰਕੇਜ, ਕੋਈ ਪ੍ਰੋਬਲਮ ਨਹੀਂ ਹੈਗੀ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਸਿੰਪਲ ਸੋਬਰ ਜਿਹਾ। ਨਾਲ ਇਹਦੇ ਗ੍ਰੇ ਕਲਰ ਦੀ ਪਲੇਨ ਬਾਟਮ ਆਊਗੀ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਜੇ ਤੁਸੀਂ ਸਟਿਚਿੰਗ ਨਾਲ ਲਓਗੇ, ਆਪਾਂ ਤੁਹਾਨੂੰ ਪ੍ਰੋਪਰ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਦਵਾਂਗੇ। ਹਰ ਚੀਜ਼ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ 'ਚ ਹੋਊਗੀ, ਦੁਪੱਟੇ ਵਗੈਰਾ ਤੇ ਪ੍ਰੋਪਰ ਲੇਸਿਸ ਲਗਾ ਕੇ, ਜੇ ਆਪਣੇ ਤੋਂ ਤੁਸੀਂ ਕੰਪਲੀਟ ਰੈਡੀ ਕਰਵਾਓਗੇ।
ਥਰਡ ਪ੍ਰਿੰਟ ਇਹ ਹੈਗਾ Tista ਦਾ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਬਿਲਕੁਲ ਹੀ ਡਿਫਰੈਂਟ ਜਿਹਾ ਪ੍ਰਿੰਟ ਹੈ। ਇਹ Tista brand ਦਾ ਰਹੂਗਾ, ਨਾਲ ਇਹਦੇ ਇਦਾਂ ਆਫ ਵਾਈਟ ਕਲਰ the bottom ਹੈ। ਇਹਦੇ ਤੇ ਵੀ ਆਪਾਂ ਵਰਕ ਕਰਵਾਵਾਂਗੇ ਬਾਟਮ ਤੇ, ਦੁਪੱਟਾ ਰੈਡੀ ਕਰਾਂਗੇ ਪ੍ਰੋਪਰ ਹੀ, ਤੁਹਾਨੂੰ ਦਿਖਾਵਾਂਗੇ ਇਹਦੀ ਸਟਿਚਿੰਗ ਤੋਂ ਬਾਅਦ ਲੁੱਕ ਕਿੱਦਾਂ ਦੀ ਆਉਂਦੀ ਹੈ। ਦੁਪੱਟਾ ਜਿਹੜਾ ਇਹਦਾ ਟਾਈ ਡਾਈ ਕਰਵਾ ਕੇ ਪ੍ਰੋਪਰ ਲੇਸਿਸ ਨਾਲ, ਕਿਉਂਕਿ ਜਿਹੜੇ ਸਿੰਪਲ ਸੂਟਸ ਹੁੰਦੇ ਨੇ, ਇਹਨੂੰ ਆਪਾਂ ਅਗਰ ਇਦਾਂ ਹੀ ਸਟਿਚ ਕਰ ਲਾਂਗੇ ਤੇ ਨਾ ਹੀ ਉਹਦੀ ਕੋਈ Tista ਦੀ ਵੈਲਿਊ ਰਹਿਣੀ ਹੈ, ਨਾ ਹੀ ਉਹਦੀ ਕੋਈ Ramtex ਦੀ, ਜਸਟ ਘਰੇ ਪਾਉਣ ਵਾਲੇ ਸੂਟ ਬਣ ਕੇ ਰਹਿ ਜਾਂਦੇ ਨੇ। ਜੇ ਆਪਾਂ ਇੱਕ ਨਾਰਮਲ ਸੂਟ ਨੂੰ ਬੁਟੀਕ ਸਟਾਈਲ ਬਣਾਉਣਾ ਤਾਂ ਉਹਦੇ ਉੱਤੇ ਆਪਾਂ ਕੁਝ ਆਈਡੀਆਜ਼ ਜਿਹੜੇ ਯੂਜ਼ ਕਰ ਸਕਦੇ ਹਾਂ। ਇਹਤੇ ਵਰਕ ਕਰਾਓ, ਲੇਸਿਸ ਲਗਾਓ, ਕੁਝ ਵੀ ਕੁਝ ਡਿਫਰੈਂਟ ਕਰੋ ਤਾਂ ਕਿ ਜਿਹੜਾ ਆਪਣਾ ਨਾਰਮਲ ਸੂਟ ਹੈ ਉਹ ਵੀ ਇੱਕ ਬਹੁਤ ਜ਼ਿਆਦਾ ਸੋਹਣੀ ਲੁੱਕ ਦੇਵੇ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਕਿਸੇ ਵੀ ਏਜ ਦੀ ਸਿਸਟਰਸ ਇਹਨੂੰ ਵੇਅਰ ਕਰ ਸਕਦੀਆਂ ਨੇ, ਚਾਹੇ ਉਹ ਕੁੜੀਆਂ ਨੇ, ਚਾਹੇ ਉਹ ਮੰਮਾ ਹੋ ਰਹੇ ਨੇ, ਚਾਹੇ ਆਪਣੇ ਬਜ਼ੁਰਗ ਨੇ, ਕੋਈ ਵੀ ਨੇ। ਸਾਰੇ ਸੂਟਸ ਨੇ ਜਿਹੜੇ ਬਿਲਕੁਲ ਸਿੰਪਲ ਸਰਦਾਰੀ ਸੂਟ ਹੋਣਗੇ ਆਪਣੇ ਕੋਲ। ਦੇਖੋ ਕਿੰਨਾ ਜ਼ਿਆਦਾ ਸੋਹਣਾ ਇਹ ਵੀ। ਬੜੇ ਡੀਸੈਂਟ ਜਿਹੇ ਪ੍ਰਿੰਟ ਨੇ, ਲਾਈਕ ਉਹ ਨਹੀਂ ਹੈਗੇ ਗੰਦੇ ਜਿਹੇ, ਫਲਾਵਰਸ ਵੱਡੇ ਵੱਡੇ, ਕੁਛ ਵੀ ਇਦਾਂ ਦਾ। ਦੇਖੋ, ਇਹ ਵੀ Ramtex ਦਾ ਹੋਊਗਾ। ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਮਲਟੀ ਜਿਹਾ ਸ਼ੇਡ ਹੈ, ਲਾਈਟ ਵੀ ਹੈ, ਡਾਰਕ ਵੀ ਹੈ। ਇਹਨੂੰ ਕਿਵੇਂ ਵੀ ਤੁਸੀਂ ਡਿਜ਼ਾਈਨ ਕਰਕੇ ਬਣਵਾਓਗੇ ਤਾਂ ਬਹੁਤ ਜ਼ਿਆਦਾ ਸੋਹਣੀ ਇਹਦੀ ਲੁੱਕ ਆਉਣ ਵਾਲੀ ਹੈ। ਬਾਕੀ ਜੇ ਤੁਸੀਂ ਆਪਣੇ ਤੋਂ ਰੈਡੀ ਕਰਾਓਗੇ ਤਾਂ ਆਪਣੇ ਤੇ ਛੱਡ ਦਿਓ, ਜੇ ਤੁਹਾਨੂੰ ਟਰਸਟ ਹੈ ਤਾਂ ਆਪਾਂ ਤੁਹਾਨੂੰ ਪੂਰਾ ਦੀ ਬੈਸਟ ਰੈਡੀ ਕਰਕੇ ਦਵਾਂਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪਰਸਨਲੀ ਬਹੁਤ ਪਸੰਦ ਆਇਆ ਮੈਨੂੰ ਇਹ ਪ੍ਰਿੰਟ, ਸੱਚੀ ਚ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਜਲਦੀ ਤੋਂ ਜਲਦੀ ਤੁਸੀਂ ਆਪਣੇ ਆਰਡਰ ਪਲੇਸ ਕਰਦੇ ਜਾਇਓ ਤੇ ਆਪਣੇ ਲਈ ਬੁੱਕ ਕਰਦੇ ਜਾਇਓ ਸੂਟ ਜਿਨ੍ਹਾਂ ਨੇ ਵੀ ਚਾਹੀਦੇ ਨੇ। ਬਿਲਕੁਲ ਲਾਈਟ weight suit ਨੇ, ਨਹੀਂ ਹੈਗਾ ਵੀ ਜੇ ਪਸ਼ਮੀਨੇ 'ਚ ਹੈ ਤਾਂ ਤੁਹਾਨੂੰ ਵੇਅਰ ਕਰਨਾ ਕੋਈ ਔਖਾ ਹੋਊਗਾ। ਬਿਲਕੁਲ ਹੀ ਲਾਈਟ weight ਨੇ, ਕੋਈ ਇਹ 'ਚ ਲਾਈਨਿੰਗ ਦੀ ਨੀਡ ਨਹੀਂ ਹੈਗੀ, ਕੁਛ ਵੀ ਨਹੀਂ ਹੈਗਾ। ਵੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਦੇਖੋ ਜੀ, ਇਹ ਹੈਗਾ Tista ਦਾ, ਇਹਦੇ ਵਿੱਚ ਲਿਟਲ ਲਾਈਨਿੰਗ ਹੈ, ਮਤਲਬ ਕੋਟ ਰਾਈਜ਼ ਵਰਗੀ ਫੀਲ ਆਊਗੀ, ਬਟ ਬਿਲਕੁਲ ਹੀ ਲਾਈਟ weight ਹੈ, ਬਿਲਕੁਲ ਹੀ ਲਾਈਟ weight। Feel ਇਦਾਂ ਆਉਂਦੀ ਹੈ ਜਿੱਦਾਂ ਕਾਟਨ ਦਾ, ਬਟ ਹੈਗਾ ਇਹ ਵਿੰਟਰ ਸਟੱਫ ਹੈ, ਇੰਨਾ ਜ਼ਿਆਦਾ ਹਲਕਾ fabric ਹੈ। ਕਿਉਂਕਿ ਜਿਹੜਾ ਵੀ ਆਪਣਾ ਬ੍ਰਾਂਡ ਦਾ ਹੋਊਗਾ, ਪਿਓਰ ਹੋਊਗਾ, ਤਾਂ ਓਨਾ ਹੀ ਉਹ ਲਾਈਟ weight ਹੋਊਗਾ। ਫਸਟ ਜਿਹੜੀ ਇਹਦੀ ਕੁਆਲਿਟੀ ਦੀ ਆਪਾਂ ਨੂੰ ਇਹੀ ਇੱਕ ਨਿਸ਼ਾਨੀ ਹੁੰਦੀ ਹੈ।
ਵੀ ਜਿੰਨਾ ਜ਼ਿਆਦਾ ਪਿਓਰ ਸਟੱਫ ਹੋਊਗਾ, ਉਨੀ ਉਹਦੀ weight ਹੈ ਜਿਹੜਾ ਬਹੁਤ ਘੱਟ ਹੋਊਗਾ। ਇਹਦੇ ਨਾਲ ਇਹ ਕਰੀਮ ਕਲਰ ਦੀ ਬਾਟਮ ਆਊਗੀ ਪਲੇਨ। ਇਹ ਤੁਸੀਂ ਆਪਾਂ ਨੂੰ ਦੱਸ ਦਿਓ ਵੀ ਤੁਸੀਂ ਕਿੱਦਾਂ ਰੈਡੀ ਕਰਾਉਣਾ ਜਾਂ ਅਨਸਟਿਚ ਲੈਣਾ, ਦੁਪੱਟਾ ਰੈਡੀ ਕਰਾਉਣਾ, ਨਹੀਂ ਕਰਾਉਣਾ, ਸਾਰੀ ਚੀਜ਼ ਆਪਾਂ ਨੂੰ ਮੈਂਸ਼ਨ ਕਰ ਦਿਓ। ਜੋ ਵੀ ਵੀਡੀਓ ਵਿੱਚ ਤੁਹਾਨੂੰ ਦਿਖ ਰਿਹਾ ਉਹ ਐਗਜ਼ੈਕਟ ਦਿਖ ਰਿਹਾ। ਸਮਟਾਈਮਸ ਜਿਹੜੀ ਕਲਰ ਦੀ ਵੇਰੀਏਸ਼ਨ ਆ ਜਾਂਦੀ ਹੈ ਕਿ ਉਹ ਦਿਖਣ 'ਚ ਥੋੜਾ ਬਹੁਤ ਲਾਈਟ ਡਾਰਕ ਹੋਵੇ, ਕੈਮਰੇ 'ਚ ਥੋੜਾ ਜ਼ਿਆਦਾ ਕੈਪਚਰ ਹੋ ਜਾਵੇ, ਸੋ ਉਹਦੇ ਨਾਲ ਪਲੀਜ਼ ਤੁਸੀਂ ਐਡਜਸਟ ਕਰਨਾ। ਬਾਕੀ ਆਪਾਂ ਟਰਾਈ ਹੀ ਕਰਦੇ ਹਾਂ ਵੀ ਜੋ ਤੁਹਾਨੂੰ ਦਿਖਾਈਏ ਉਹ ਸੇਮ ਤੁਹਾਨੂੰ ਮਿਲੇ। ਦੇਖੋ ਜੀ, ਕਿੰਨਾ ਪਿਆਰਾ ਪ੍ਰਿੰਟ ਹੈ ਤੇ ਕਿੰਨਾ ਜ਼ਿਆਦਾ ਸੋਹਣਾ ਮਿੱਠਾ ਜਿਹਾ ਸੀ ਗ੍ਰੀਨ ਟਾਈਪ ਕਲਰ ਹੈ, Ramtex ਦਾ ਪ੍ਰਿੰਟ ਹੈ ਵੀ। ਦੇਖੋ, ਜਿਹੜੀਆਂ ਬਾਟਮਸ ਨੇ ਉਹ ਵੀ Ramtex ਦੀਆਂ ਹੀ ਹੋਣਗੀਆਂ, ਇਦਾਂ ਨਹੀਂ ਹੈਗਾ ਵੀ ਬਾਟਮ ਤੁਹਾਨੂੰ ਆਪਾਂ ਘਟੀਆ ਕੁਆਲਿਟੀ ਦੀ ਯੂਜ਼ ਕਰਕੇ ਦੇ ਦਾਂਗੇ। ਆ ਵੇਖੋ ਲਿਖਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਨੂੰ ਕਿਸੇ ਵੀ ਤਰ੍ਹਾਂ ਨਾਲ ਤੁਸੀਂ ਰੈਡੀ ਕਰਵਾ ਸਕਦੇ ਹੋ। ਸਿੰਪਲ ਬਣਾਓ, ਵਰਕ ਕਰਾਓ, ਕਟ ਵਰਕ ਕਰਾਓ, ਲੇਸਿਸ ਨਾਲ ਡਿਜ਼ਾਈਨ ਕਰਾਓ, ਕਿਸੇ ਵੀ ਤਰ੍ਹਾਂ ਨਾਲ ਤੁਸੀਂ ਇਹ ਸੂਟ ਸਾਰੇ ਰੈਡੀ ਕਰਵਾ ਸਕਦੇ ਹੋ। ਹੋਪ ਸੋ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜਿਹੜੀ ਪਸੰਦ ਆਈ ਹੋਊਗੀ ਤੇ ਆਪਾਂ ਨੂੰ ਤੁਸੀਂ ਆਰਡਰ ਪਲੇਸ ਜਲਦੀ ਤੋਂ ਜਲਦੀ ਕਰਿਓ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਜਿਹੜੇ ਆਪਣੇ ਅੱਜ ਦੇ ਪ੍ਰਿੰਟਸ ਸੀ ਇਹਦੀ ਕਲੈਕਸ਼ਨ ਵਧੀਆ ਲੱਗੀ ਹੋਊਗੀ ਤੇ ਤੁਸੀਂ ਜਲਦੀ ਆਰਡਰ ਪਲੇਸ ਕਰੋਗੇ। ਤੇ ਆਪਾਂ ਨੂੰ ਤੁਸੀਂ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕੀ ਕਲੈਕਸ਼ਨ ਚਾਹੀਦੀ, ਆਪਾਂ ਨੈਕਸਟ ਉਹਦੀ ਵੀ ਟਰਾਈ ਕਰੀਏ ਵੀ ਆਪਾਂ ਤੁਹਾਨੂੰ ਉੱਦਾਂ ਦਾ ਕੁਝ ਸ਼ੋਅ ਕਰੀਏ। ਸੋ ਜਿਹੜਾ ਆਪਣਾ ਨੰਬਰ ਆ ਉਹ 'ਤੇ ਤੁਸੀਂ WhatsApp 'ਤੇ ਭੇਜ ਕੇ ਕਾਲ ਵੀ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਵੀ ਇਨਕੁਆਇਰੀ ਹੈ, ਡਿਟੇਲਸ ਤੁਹਾਨੂੰ ਚਾਹੀਦੀਆਂ ਨੇ, ਤਾਂ ਤੁਸੀਂ ਉੱਥੇ ਜਾ ਕੇ ਆਪਣੇ ਨਾਲ ਗੱਲ ਕਰ ਸਕਦੇ ਹੋ। ਤੁਸੀਂ ਵਿਜ਼ਿਟ ਕਰਕੇ ਵੀ ਆਪਣੇ ਤੋਂ ਪਿਕਅਪ ਕਰ ਸਕਦੇ ਹੋ ਸੂਟ ਆਪਣੇ, ਤੁਹਾਨੂੰ ਘਰੇ ਬੈਠੇ ਵੀ ਮਿਲ ਜਾਣਗੇ, worldwideshipping available ਹੈ। ਤੋ ਬਸ ਤੁਹਾਨੂੰ ਇੱਕ ਰਿਕੁਐਸਟ ਹੈ ਵੀ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਣਾ ਅੱਗੇ ਆਪਣੇ ਫਰੈਂਡਸ ਰਿਲੇਟਿਵਸ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।